ਜਿਹੜਾ ਹੁਕਮ ਹੈ ਨਾ ਪਰਮੇਸ਼ਰ ਦਾ, ਜੀ, ਉਹ ਬੜਾ ਵੱਡਾ ਹੈ। ਉਹਦੇ ਤੇ ਉਹਦੀ ਮਰਜ਼ੀ ਤੋਂ ਬਿਨਾਂ ਕੁਛ ਨਹੀਂ ਹੁੰਦਾ, ਪੱਤਾ ਨਹੀਂ ਹਿਲਦਾ। ਸਾਰੀ ਬਾਣੀ ਇੱਕੋ ਗੱਲ ਹੀ ਆਂਹਦੀ ਹੈ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਇੱਕ ਕੋਈ ਜੇ ਪੱਤਾ ਨਹੀਂ ਹਿਲਦਾ, ਇਹ ਵੀ ਹਾਦਸਾ ਜੋ ਹੋਇਆ ਹੈ। ਬਾਕੀ ਰਹੀ ਗੱਲ ਉਹਦੇ ਜਾਣ ਦੀ, ਜੀ, ਉਹ ਗਿਆ ਨਹੀਂ ਹੈ, ਉਹ ਜਿਉਂਦਾ ਹੈ। ਉਹ ਸਿਰਫ ਸਾਡੀ ਅੱਖਾਂ ਤੋਂ ਲਾਂਭੇ ਉਹਦਾ ਸਰੀਰ ਹੋਇਆ ਹੈ। ਉਹਦੀਆਂ ਯਾਦਾਂ, ਉਹਦੇ ਕੰਮ, ਉਹ ਜਿਉਂਦੇ ਨੇ। ਉਹ ਮਗਰੋਂ ਸਬਕ ਬਣ ਕੇ ਬੱਚਿਆਂ ਦੇ ਵਿੱਚ, ਪਬਲਿਕ ਦੇ ਵਿੱਚ ਰਹਿਣਗੇ। ਉਹ ਮਰਿਆ ਹੈ ਨਹੀਂ, ਸਿਰਫ ਇੰਨਾ ਹੀ ਹੈ। ਤੇ ਬਾਕੀ ਕੋਈ ਗੱਲ ਨਹੀਂ, ਹੁਕਮ ਦੀ ਖੇਡ ਏ। ਜੇ ਹੁਕਮ ਮੰਨਾਂਗੇ ਤੇ ਮਹਾਰਾਜ ਦੇ ਬਣੇ ਰਹਾਂਗੇ, ਨਾ ਮੰਨਾਂਗੇ ਤੇ ਫਿਰ ਦੁਨੀਆਦਾਰੀ ਹੋਏ। ਅਸੀਂ ਬਚਪਨ ਤੋਂ ਬਾਣਾ ਗੁਰੂ ਨੇ ਪਵਾਇਆ ਸਾਨੂੰ, 12 ਸਾਲ ਦੇ ਹਾਂ। ਇਹ ਬੱਚਾ ਵੀ ਸਾਡਾ ਪੋਤਰਾ, ਅਕਸਰ ਖੂਨ ਤੇ ਸਾਡਾ ਹੀ ਹੈ ਨਾ। ਤੇ ਉਹਦੇ ਕਰਕੇ ਉਹ ਇਹਨੇ ਵਿਚਾਰੇ ਨੇ ਸਾਡੀ ਸ਼ਿਕਸ਼ਾ 'ਚ ਹੀ ਰਿਹਾ ਗੁਰੂ ਮਹਾਰਾਜ ਦੀ 'ਚ। ਇਹਨੇ ਸਾਰੀ ਜ਼ਿੰਦਗੀ ਕੋਈ ਨਹੀਂ, ਇਹ ਪਹਿਲਾ ਮੁੰਡਾ ਇੱਕ ਵਰਲਡ 'ਚ ਜਿਹਨੂੰ ਪ੍ਰੋ ਕਾਰਡ ਵੀ ਮਿਲਿਆ ਹੈ। ਤੇ ਇਹ ਦੁਨੀਆ ਤੇ ਜੋ ਕਰ ਗਿਆ ਨਾ, ਉਹ ਜਿਉਂਦਾ ਹੈ।
ਉਹ ਸਾਰੀ ਜ਼ਿੰਦਗੀ ਜਿਉਂਦਾ।
ਉਹ ਮਰਿਆ ਨਹੀਂ, ਸਿਰਫ ਦੇਹ ਦਾ ਲਾਂਭਾ ਹੋਇਆ। ਕੁਛ ਨਹੀਂ, ਕੋਈ ਗੱਲ ਨਹੀਂ। ਹਾਂ, ਮਹਾਰਾਜ ਭਲਾ ਕਰਨ ਸਾਰਿਆਂ ਦਾ ਹੀ, ਜਿਨ੍ਹਾਂ ਨੇ ਇਹ ਕੰਮ ਵਿੱਚ ਸ਼ਰੀਕ ਹੋਏ ਨੇ, ਸਭ ਦੇ ਹੀ ਧੰਨਵਾਦੀ ਹਾਂ। ਬਾਕੀ ਸਾਨੂੰ ਹੌਸਲਾ ਹੈ ਕਿ ਉਹ ਕੋਈ ਗੱਲ ਨਹੀਂ, ਇਹ ਸਭ ਦੇ ਨਾਲ ਵਰਤਣੀ ਹੈ। ਉਹ ਆਂਹਦੇ ਨੇ ਬਾਣੀ 'ਚ, ਬਾਬਾ ਫਰੀਦ ਜੀ ਬੈਠੇ ਦਰਿਆ ਦੇ ਕੰਢੇ ਪਏ ਤੁਰੇ ਜਾਣ, ਸੈਰ ਪਏ ਕਰਨ, ਤੇ ਬਗਲਾ ਸੀ, ਉਹ ਬੈਠਾ ਮੌਜ ਨਾਲ ਦਰਿਆ ਦੇ ਕੰਢੇ ਤੇ, ਕਦੇ ਤੁਹਾਨੂੰ ਪਤਾ ਆਪਣੀ ਖੁਰਾਕ ਦੇ ਵਾਸਤੇ ਬੈਠਾ ਸੀ, ਤੇ ਉਹਨੂੰ ਨਾ ਬਾਜ ਪੈ ਗਿਆ ਬਗਲੇ ਨੂੰ। ਉਹ ਆਪਣੀ ਮੌਜ 'ਚ, ਉਹਨੂੰ ਅੱਗੋਂ ਬਾਜ ਪੈ ਗਿਆ। ਉਹ ਚਲੋ ਚਲਾ ਗਿਆ। ਬਾਬਾ ਜੀ ਬਾਣੀ 'ਚ ਆਂਹਦੇ ਨੇ, ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਹੁੰਦੀਆਂ ਨੇ ਖੁਸ਼ੀਆਂ, ਬੈਠਾ ਕੇਲ ਕਰੇ, ਕੇਲ ਕਰੰਦੇ ਹੰਝ ਨੂੰ ਅਚਿੰਤੇ ਬਾਜ ਪਏ। ਸਾਨੂੰ ਉਹ ਬਾਜ ਪਏ ਨੇ ਮਾਲਕ ਦੀ, ਸਾਨੂੰ ਪਤਾ ਨਹੀਂ ਸੀ, ਚੇਤੇ ਨਹੀਂ ਸੀ, ਚੇਤਾ। ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ। ਤੇ ਜੋ ਗਾਲੀਂ ਚਿੱਤ ਨਾ ਚੇਤੇ ਸਨ, ਸੋ ਗਾਲੀਂ ਰੱਬ ਕੀ। ਰੱਬ ਕੀਤੀਆਂ ਨੇ, ਇਹਦੇ ਤੇ ਇਤਰਾਜ਼ ਕਿਉਂ ਕਰੀਏ? ਕੋਈ ਗੱਲ ਨਹੀਂ, ਸਾਨੂੰ ਜੋ ਮਹਾਰਾਜ ਕਰਦੇ ਨੇ, ਭਲਾ ਸਾਡਾ ਕਰਦੇ ਨੇ, ਮਹਾਰਾਜ ਕਿਸੇ ਦਾ ਬੁਰਾ ਨਹੀਂ ਕਰਦੇ।
ਸੱਚੀ ਗੱਲ ਤਾਂ ਇਹ ਹੈ ਕਿ ਰਾਜਵੀਰ ਜਵੰਦੇ ਦੇ ਅਸੀਂ ਕੱਲ੍ਹ ਸੰਸਕਾਰ ਕਰਕੇ ਆਏ, ਹਜੇ ਤਾਂ ਉਹਦਾ ਸਿਵਾ ਨਹੀਂ ਯਾਰ ਠੰਡਾ ਹੋਇਆ। ਸੋ ਸਾਨੂੰ ਸ਼ਾਮੀ ਯਾਰ ਹਜੇ ਉਹਦੀਆਂ ਗੱਲਾਂ ਬਾਤਾਂ ਕਰਦੇ ਹਾਂ, ਅਸੀਂ ਤਾਂ ਉਹੀ ਦਿਮਾਗ 'ਚੋਂ ਉਹ ਨਿਕਲਿਆ ਨਹੀਂ, ਅਸੀਂ ਉਹਨੂੰ ਕਿੱਦਾਂ ਲੈ ਕੇ ਜਾਏ, ਆਪਣੇ ਹੱਥੀਂ ਅਗਨੀ ਦੇ ਕੇ ਹੱਥੀਂ ਉਹਦਾ ਦਾਗ ਦਿੱਤਾ ਉਹਨੂੰ, ਸਾਰਾ ਕੁਝ ਕਰਕੇ ਫੇਰ ਵੀ ਸਾਨੂੰ ਯਕੀਨ ਨਹੀਂ ਆਉਂਦਾ ਵੀ ਰਾਜਵੀਰ ਜਵੰਦਾ ਚਲਿਆ ਗਿਆ। ਐਂ ਗੱਲਾਂ ਬਾਤਾਂ ਕਰ ਰਹੇ ਹਾਂ ਅਸੀਂ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ। ਅਤੇ ਸ਼ਾਮ ਨੂੰ ਮੇਰੀ ਵਾਈਫ ਮੈਨੂੰ ਕਹਿੰਦੀ ਯਾਰ, ਕਹਿੰਦੀ ਸੰਘੇ, ਕਹਿੰਦੀ ਗੱਲ ਸੁਣੀ, ਕਹਿੰਦੀ ਯਾਰ ਵਰਿੰਦਰ ਭਾਜੀ ਦਾ, ਕਹਿੰਦੀ ਇੱਕ ਹੋਰ, ਕਹਿੰਦੀ ਆਹ ਦੇਖੀ ਆਹ Varinder Ghumman ਦੀ, ਕਹਿੰਦੀ ਯਾਰ ਆਹ ਖਬਰ ਆਉਣ ਡਈ। ਉਹ ਮੈਂ ਕਹਿੰਦਾ ਨਹੀਂ, ਇਹ ਸਾਲੇ ਮੂਰਖ ਬੰਦੇ ਆ, ਇੱਦਾਂ ਨਹੀਂ। ਮੈਂ ਕਿਹਾ ਉਹਨੂੰ ਕੀ ਹੋਣਾ, ਮੈਂ ਕਿਹਾ ਉਹ ਤਾਂ ਉਹ ਮੈਂ ਕਿਹਾ ਇੱਦਾਂ ਕਪਲ ਦੀ ਫੋਟੋ ਲਾਤੀ ਸੀ ਉਹਨੇ ਵੀ ਕਪਲ ਹਸਪੀਟਲ 'ਤੇ। ਮੈਂ ਉਹਦੇ ਨਾਲ ਹੀ ਦਿਨੇਸ਼ ਨੂੰ ਫੋਨ ਕਰਕੇ ਪਤਾ ਕੀਤਾ, ਮੈਂ ਕਿਹਾ ਉਹ ਕਹਿੰਦਾ ਕਪਲ ਠੀਕ ਠਾਕ? ਕਹਿੰਦਾ ਹਾਂ ਯਾਰ, ਇਹ ਕਹਿੰਦਾ ਅਫਵਾਹ ਆ। ਉਹ ਮੈਂ ਕਿਹਾ ਨਹੀਂ ਨਹੀਂ ਸਿਮਰਨ, ਅਫਵਾਹ ਹੋਣੀ ਆ ਯਾਰ। ਮੈਂ ਕਿਹਾ ਉਹ ਯੋਧਾ ਬੰਦਾ, ਉਹ ਤਾਂ ਬੋਡੀ ਬਿਲਡਰ, ਉਹ ਵਿਚਾਰਾ ਨਸ਼ਿਆਂ ਤੋਂ, ਉਹ ਨਾ ਕੋਈ ਨਸ਼ਾ ਕਰੇ, ਨਾ ਦਾਰੂ ਪੀਵੇ, ਨਾ ਮੱਛੀ, ਨਾ ਅੰਡਾ, ਨਾ ਸ਼ਰਾਬ, ਉਹਨੂੰ ਕਿੱਦਾਂ ਹੋ ਸਕਦਾ? ਉਹ ਜਦੋਂ ਲਾਈਵ ਦੇਖਿਆ ਤੇ ਭਾਜੀ ਉਹ ਤਾਂ 3 ਮਿੰਟਾਂ ਬਾਅਦ ਹੀ ਫੇਸਬੁੱਕ ਭਰ ਗਈ ਵੀ ਉਹ ਬੜਾ ਪਿਆਰਾ ਸੀ।
ਪਰ ਸੰਘਾ ਸਾਹਿਬ, ਸਵਾਲ ਬੜੇ ਉੱਠ ਗਏ ਨੇ, ਰਾਤ ਨੂੰ ਵੀ ਪਰਿਵਾਰ ਵੱਲੋਂ ਵੀ ਕੀਤੇ ਗਏ ਨੇ, ਸੀਸੀਟੀਵੀ ਨਹੀਂ ਦਿੱਤੀ ਗਈ, ਕੀ ਕਹਿਣਾ ਚਾਹੁੰਦੇ ਹੋ ਕਿ ਦੇਖੋ
ਹਾਂ ਨਹੀਂ, ਇਹ ਮੈਂ ਦੇਖੋ, ਮੈਂ ਭਾਜੀ ਇਸ ਲਈ ਨਾ, ਕਿਉਂ ਉਹਨਾਂ ਨੂੰ ਪਤਾ ਹੀ ਨਹੀਂ, ਇਹ ਜਿਨ੍ਹਾਂ ਤੋਂ ਕੁਤਾਹੀ ਹੋਈ ਆ ਉਹਨਾਂ ਨੂੰ ਪਤਾ ਹੀ ਨਹੀਂ ਉਹ Punjab ਦਾ ਕੀ ਖਾ ਗਿਆ ਯਾਰ। ਉਹ ਇੱਕ ਯੋਧਾ, ਇੱਕ ਸੂਰਮਾ, ਇੱਕ ਗੱਭਰੂ, ਉਹ ਨਿਕਲ ਗਿਆ ਯਾਰ। ਉਹ ਇੱਦਾਂ ਦੇ ਪੈਦਾ ਕਿਤੇ ਹੋਣੇ ਯਾਰ, ਕਿਤੇ ਸਦੀਆਂ ਬਾਅਦ, ਹੈ ਨਾ। ਆਰਾਮ ਨਾਲ, ਆਰਾਮ ਆਰਾਮ ਨਾਲ, ਸਦੀਆਂ ਬਾਅਦ ਬਾਬਾ ਜੀ ਇਹ ਕਦੇ ਆ ਜਿਹੜਾ ਦਾ ਪਿਆਰ ਆ, ਠਾਠਾ ਮਾਰਦਾ ਘੱਟ ਯਾਰ।
ਕੋਈ ਨਹੀਂ, ਆ ਜਾ
ਆ ਕਿੰਨਾ ਉਹਦੇ ਮਸੀਂ ਉਹਨੂੰ ਅਗਨੀ ਦੇ ਹੋਈ ਆ, ਲੋਕੀ ਤਾਂ ਉੱਤੇ ਉਹਦੀ ਬਾਡੀ 'ਤੇ ਪੈਣ ਡਏ, ਹੀਰੇ ਹੋਣੀ, ਰੱਬੀ ਹੋਣੀ, ਕਿਤੇ ਐਡੇ ਉਹਦੇ ਪਿਆਰੇ ਮਿੱਤਰ ਸੀ, ਉਹਨੂੰ ਪਿਆਰ ਕਰੇ, ਜਾਨੋਂ ਵੱਧ ਪਿਆਰ ਕਰਨ ਵਾਲੇ। ਉੱਥੇ ਮੈਂ ਦੇਖੀ ਹਸਪੀਟਲ ਦੀ ਵੀਡੀਓ, ਉਹ ਕਹਿਣ ਡਿਆ ਵੀ ਜਾਂ ਤਾਂ ਸਾਨੂੰ ਤੁਸੀਂ ਵੀਡੀਓ ਦਿਓ, ਤੁਸੀਂ ਗਲਤ ਕੀਤਾ, 1 ਮਿੰਟ 'ਚ ਕਿੱਦਾਂ ਤੁਸੀਂ ਅੱਧੇ ਘੰਟੇ ਦਾ ਆਪਰੇਟ ਤੁਸੀਂ 5 ਘੰਟੇ ਲਾਤੇ, 5 ਘੰਟੇ ਬਾਅਦ ਤੁਸੀਂ ਇਹ ਕਹਿਣ ਡਏ ਆ ਕਿ ਨਹੀਂ ਜੀ ਇਹ ਉਹਨੂੰ ਥੋੜ੍ਹਾ ਜਿਹਾ ਬ੍ਰੇਨ ਨਹੀਂ ਥੋੜ੍ਹਾ ਜਿਹਾ ਕੰਮ ਕਰ ਰਿਹਾ। ਉਹਨਾਂ ਤੋਂ ਕੁਤਾਹੀ ਹੋਈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਉਹਨਾਂ 'ਤੇ ਮੈਂ ਕਹਿੰਦਾ ਕਾਰਵਾਈ ਕਰਨੀ ਚਾਹੀਦੀ ਆ, ਇੱਕ ਕਮੇਟੀ ਬਿਠਾਉਣੀ ਚਾਹੀਦੀ ਆ, ਬੜੀ ਬਰੀਕ ਜਿਹੜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਇਕੱਲੀ ਇਕੱਲੀ ਚੀਜ਼ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਹੋਇਆ ਕਿਉਂ, ਉਹ ਸੂਰਮਾ ਯੋਧਾ ਗਿਆ ਹੀ ਕਿਉਂ। ਇੱਦਾਂ ਦਾ ਯਾਰ ਸਾਡਾ Punjab ਖਾਲੀ ਹੋ ਜਾਊਗਾ। ਉਹ ਰਾਜਵੀਰ ਜਵੰਦਾ ਪਸ਼ੂਆਂ ਨੇ ਲੈ ਲਿਆ, ਇਹਨੂੰ ਡਾਕਟਰਾਂ ਨੇ ਲੈ ਲਿਆ, ਹੈਂ, ਅਤੇ ਸਾਡੇ ਨਾਲ ਹੋ ਕੀ ਰਿਹਾ ਯਾਰ? ਅਸੀਂ ਸਿਰਫ ਵੋਟਾਂ ਪਾਉਣ ਵਾਲੇ ਹੀ ਆ। ਆਵਾਜ਼ ਉਠਾਉਣੀ ਚਾਹੀਦੀ ਆ।
ਸੰਘਾ ਸਾਹਿਬ, ਇੱਥੇ ਨਾ ਇੱਕ ਦਿੱਕਤ ਕੀ ਆ ਰਹੀ ਕਿ ਪਰਿਵਾਰ ਨਹੀਂ ਚਾਹੁੰਦਾ ਕਿ ਕੋਈ ਹੋਵੇ, ਕਿਉਂਕਿ ਜਦੋਂ ਉਹਨਾਂ ਦਾ ਜੀਅ ਚਲੇ ਜਾਂਦਾ ਉਸ ਵਕਤ ਉਹਨਾਂ ਨੂੰ ਸਮਝ ਨਹੀਂ ਹੁੰਦੀ, ਬਾਅਦ ਚੋਂ ਪਤਾ ਲੱਗਦਾ ਹੈ, ਮੁਸ਼ਕਿਲ ਹੁੰਦਾ। ਇਸ ਮਾਮਲੇ 'ਚ ਵੀ ਇਹੀ ਹੋ ਰਿਹਾ, ਪਰ ਹੋਏਗਾ ਕੀ ਫਿਰ? ਇਹ ਤਾਂ ਲਗਾਤਾਰ ਜਾਨਵਰ ਖਾਂਦੇ।
ਹਾਂ, ਮੈਂ ਉਹੀ ਕਹਿੰਦਾ, ਮੈਂ ਕਹਿੰਦਾ ਇਹ ਨਾ ਕਿਉਂ ਵੀ ਉਹ ਚਲੇ ਗਿਆ ਯਾਰ, ਹੋਰ ਘੁੰਮਣ ਮਰਨੋਂ ਬਚ ਜਾਣਗੇ, ਹੋਰ ਰਾਜਵੀਰ ਜਵੰਦਾ ਜਾਣੋਂ ਤੋਂ ਬਚ ਜਾਣਗੇ।
ਹਾਂਜੀ ਬਿਲਕੁਲ।
ਮਤਲਬ ਕਿ ਦੇਖੋ ਤੁਸੀਂ ਨੌਜਵਾਨ ਹੀ ਆ, ਉਹ 35 ਸਾਲ ਦਾ ਸੀ, ਇਹਦੀ ਵੀ ਉਮਰ, ਵਰਿੰਦਰ ਦੀ ਵੀ ਕੀ ਉਮਰ ਸੀਗੀ?
Punjab
ਨੌਜਵਾਨ ਸੀਗਾ ਯਾਰ, ਕੋਈ ਉਮਰ ਹੁੰਦੀ ਹੈ। ਅਜੇ ਤਾਂ ਉਹਨੇ ਆਪਣਾ ਕੈਰੀਅਰ ਟਰੈਕ ਬਣਾਇਆ ਸੀ, ਹੁਣ ਤਾਂ ਇਹਦੀ ਗੱਡੀ ਦੌੜਨ ਲੱਗੀ ਸੀ, ਅਜੇ ਤਾਂ ਫਿਟਨੈਸ ਸੀਗਾ, ਉਹ ਰੋਲ ਮਾਡਲ ਸੀਗਾ ਯਾਰ।
ਫਿਟਨੈਸ ਬਹੁਤ ਵਧੀਆ ਸੀ।
ਜਿੱਥੇ Punjab ਦਾ ਉਹ ਮਾਣ ਸੀ, ਉਹ ਪੂਰੀ ਦੁਨੀਆ ਦਾ ਮਾਣ ਸੀਗਾ ਯਾਰ, INDIA ਨੂੰ ਰਿਪਰੈਜ਼ੈਂਟ ਕਰਨ ਵਾਲਾ ਉਹ ਮਹਾਨ ਯੋਧਾ।
ਸੰਘਾ ਸਾਹਿਬ, ਇੱਕ ਕੁਐਸਚਨ ਇੱਦਾਂ ਕਿ ਦੇਖੋ, ਪਹਿਲਾਂ ਆਪਣੇ ਭੱਲਾ ਜੀ, ਉਸ ਤੋਂ ਬਾਅਦ ਆਪਣੇ ਚਰਨਜੀਤ ਅਹੂਜਾ ਜੀ, ਉਸ ਤੋਂ ਬਾਅਦ ਰਾਜਵੀਰ ਤੇ ਘੁੰਮਣ ਜੀ।
ਚਰਨਜੀਤ ਅਹੂਜਾ ਸਾਹਿਬ, ਹਾਂ।
ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਵੀ Punjab ਦੀ ਛੋਟੀ ਜਿਹੀ ਇੰਡਸਟਰੀ ਪਹਿਲਾਂ ਹੀ ਉਹਨੂੰ ਨਜ਼ਰ ਲੱਗੀ ਹੋਈ ਹੈ?
ਮੈਂ ਤਾਂ ਵਰਿੰਦਰ ਦੇ ਫੋਟੋ ਤੇ ਵੀ ਭਰਾਵਾ ਮੈਂ ਕਿਹਾ ਯਾਰ ਇਹ ਲਿਖਿਆ ਨਹੀਂ ਜਾਂਦਾ, ਪਰ ਲੱਗੀ ਨਜ਼ਰ Punjab ਨੂੰ ਕੋਈ ਮਿਰਚਾਂ ਬਾਹਰੋਂ ਹੋਏ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ Punjab ਨੂੰ ਬਚਾ, ਨੌਜਵਾਨੀ ਨੂੰ ਬਚਾ।
ਤੁਹਾਨੂੰ ਲੋੜ ਲੱਗਦੀ ਨਹੀਂ ਵੀ ਪੂਰੀ ਇੰਡਸਟਰੀ ਇਕੱਠੀ ਹੋ ਕੇ ਕੋਈ ਅਖੰਡ ਪਾਠ ਸਾਹਿਬ ਕੁਛ ਇੱਦਾਂ, ਜਿੱਦਾਂ ਕਈ ਵਾਰ ਨਾ ਇੱਕ ਰਸਤੇ 'ਚ ਐਕਸੀਡੈਂਟ,
ਕਿਉਂਕਿ ਅਰਦਾਸ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਇਹ ਕਰਾਉਣਾ ਅਰਦਾਸ ਅਰਦਾਸ ਦੇਖੋ ਰਾਜਵੀਰ ਜਵੰਦਾ ਭਾਜੀ ਲਈ ਯਾਰ, ਉਸ ਕਲਾਕਾਰ ਲਈ ਕਿੰਨੀਆਂ, ਮੇਰਾ ਖਿਆਲ ਆ ਕੋਈ ਬੰਦਾ ਰਿਹਾ ਹੀ ਨਹੀਂ ਹੋਣਾ ਯਾਰ ਜਿਹੜਾ ਉਹਨੂੰ ਨਹੀਂ ਵੀ ਜਾਣਦਾ ਸੀ, ਉਹਦੇ ਨਹੀਂ ਵੀ ਗਾਣੇ ਸੁਣੇ, ਨਹੀਂ ਵੀ ਕਲਾਕਾਰੀ ਤੌਰ ਤੇ ਜਾਣਦੇ ਸੀ, ਉਹਨਾਂ ਨੇ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਕਿ ਉਹ ਰਾਜਵੀਰ ਜਵੰਦਾ ਬਚ ਜਾਵੇ ਯਾਰ।
ਅਰਦਾਸ ਹੋਣੀ ਚਾਹੀਦੀ ਹੈ। ਨਹੀਂ, that was ਲਾਸ ਕਿ ਜਿਹੜੇ ਹੁਣ ਅੱਗੇ ਨੂੰ ਕੋਈ ਇੱਦਾਂ ਦੀ ਮਿਸਹੈਪਨਿੰਗ ਨਾ ਹੋਵੇ।
ਸੋ ਹਾਂ, ਮੈਂ ਕਹਿੰਦਾ ਇਹ ਦੇਖੋ ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਤੁਹਾਨੂੰ ਵੀ ਸਾਰਿਆਂ ਨੂੰ ਪਤਾ,
ਨਹੀਂ, ਤੁਸੀਂ ਕੋਈ
ਹੂੰ
ਉਹ ਪਸ਼ੂ ਬਣੇ ਆ, ਲੜਦੇ ਝਗੜਦੇ ਅੱਗੇ ਆ ਗਏ।
ਹੂੰ
ਹੁਣ ਵਰਿੰਦਰ ਦੀ ਮੌਤ ਦਾ, ਘੁੰਮਣ ਸਾਹਿਬ ਦੀ ਮੌਤ ਦਾ ਕਾਰਨ, ਕਿਉਂਕਿ ਮੈਂ ਵੀਡੀਓ ਦੇਖੀਆਂ, ਉਹ ਡਾਕਟਰ ਬਣੇ ਆ।
ਹੂੰ ਬਿਲਕੁਲ ਜੀ,
ਸੋ ਡਾਕਟਰ ਰੱਬ ਦਾ ਦੂਸਰਾ ਰੂਪ ਹੁੰਦੇ ਯਾਰ। ਤੁਸੀਂ ਭੱਜੇ ਕਿਉਂ ਆ ਯਾਰ? ਤੁਸੀਂ ਉਹਨਾਂ ਦੇ ਘਰਦਿਆਂ ਨੂੰ, ਜੇ ਤੁਸੀਂ ਸੱਚੇ ਆ, ਉਹਨਾਂ ਨੂੰ ਇੱਕ ਇੱਕ ਜੋ ਚੀਜ਼ ਉਹ ਕਹਿੰਦੇ ਪ੍ਰੋਵਾਈਡ ਕਰਕੇ ਦਿਓ।
ਬਿਲਕੁਲ ਸਹੀ।
ਐ ਥੋੜੀ ਗੱਲ ਆ ਤੁਸੀਂ ਯਾਰ, ਇਹ ਤਾਂ ਭਾਜੀ ਆਵਾਮ ਨੂੰ ਪੂਰੀ ਨੂੰ ਆਪਣੀ ਆਵਾਜ਼ ਉਠਾਉਣੀ ਚਾਹੀਦੀ ਆ। ਠੀਕ ਆ, ਤੁਸੀਂ ਪਸ਼ੂਆਂ ਨੂੰ ਪਿਆਰ ਕਰਦੇ ਆ, ਉਹ ਗਾਵਾਂ ਦੁੱਧ ਦਿੰਦੀਆਂ, ਪਰ ਜਦੋਂ ਤੱਕ ਉਹ ਦੁੱਧ ਦਿੰਦੀਆਂ ਉਦੋਂ ਤੱਕ ਤਾਂ ਉਹ ਤੁਸੀਂ ਉਹਨਾਂ ਨੂੰ ਮਾਵਾਂ ਵਾਂਗੂ ਪਾਲਦੇ ਆ, ਪਰ ਜਦੋਂ ਦੁੱਧ ਦੇਣਾ ਬੰਦ ਕਰਦੀਆਂ ਉਦੋਂ ਯਾਰ ਚੱਕ ਕੇ ਤੁਸੀਂ ਸੜਕ ਤੇ ਛੱਡ ਦਿੰਦੇ ਆ ਵੀ ਕਿਸੇ ਦਾ ਪਰਿਵਾਰ ਮਰ ਜਾਏ, ਕਿਸੇ ਦਾ ਕੋਈ ਰਾਜਵੀਰ ਜਵੰਦਾ ਤੁਰ ਜਾਏ, ਹੈਂ।
ਹੂੰ
ਤੇ ਡਾਕਟਰਾਂ ਦਾ ਆਹ ਦੇ ਲਓ ਹਾਲ, ਜੇ ਡਾਕਟਰਾਂ ਤੇ ਵੀ ਕਾਰਵਾਈ ਨਾ ਕੀਤੀ ਤੇ ਭਾਜੀ ਇੱਦਾਂ ਤਾਂ ਆਉਣ ਵਾਲੇ ਜਿਹੜੇ ਲੱਖਾਂ Varinder Ghumman ਆ ਉਹ ਤੁਰ ਜਾਣਗੇ।
ਹੂੰ ਹੂੰ
ਡਾਕਟਰ ਤਾਂ ਆਪਣੀ ਮਨਮਰਜ਼ੀ ਕਰਨਗੇ ਨਾ, ਇਹਨਾਂ ਤੇ ਕੋਈ ਹੁਣ
ਸੰਘਾ ਸਾਹਿਬ, ਇੱਕ ਚਿੰਤਾ ਦਾ ਵਿਸ਼ਾ ਇਹ ਵੀ ਹੈ, ਆਪਾਂ ਕਹਿੰਦੇ ਹਾਂ ਵੀ ਡਾਕਟਰ ਕਈ ਵਾਰ ਕਹਿੰਦੇ ਵੀ ਤੁਸੀਂ ਲੇਟ ਹੋ ਗਏ, 10 ਮਿੰਟ ਲੇਟ ਹੋ ਗਏ, 5 ਮਿੰਟ ਲੇਟ ਹੋ ਗਏ, ਨਹੀਂ ਸੀ ਬਚਾ ਲੈਂਦੇ। ਉਹ ਤਾਂ ਪਹਿਲਾਂ ਹੀ ਹਸਪੀਟਲ ਵਿੱਚ ਸੀ ਕਿ ਮਸ਼ੀਨਰੀ ਉਹਨਾਂ ਕੋਲ ਸੀ, ਡਾਕਟਰ ਉਹਨਾਂ ਕੋਲ ਸੀ, ਕਾਰਡੀਓਲੋਜਿਸਟ ਉਹਨਾਂ ਕੋਲ ਸੀਗੇ, ਐਂਡ ਈਵਨ then ਉਹ ਉਹਨੂੰ ਸੇਵ ਨਹੀਂ ਕਰ ਸਕੇ।
ਬੇਟਾ ਡੈਫੀਨੇਟਲੀ ਉਹ ਮਹਾਰਾਜ ਗੱਲਾਂ ਬਾਤਾਂ ਕਰਦਾ ਗਿਆ, ਹੱਸਦਾ ਖੇਡਦਾ ਗਿਆ, ਉਹਦੀ ਵੀਡੀਓ ਸਿਟੀ ਸਕੈਨ ਯਾਰ ਜਦੋਂ ਹੋਣ ਡਈ ਆ, ਉਹ ਮਸ਼ੀਨ 'ਚ ਪਾਉਣ ਡਿਆ, ਉਹ ਐ ਕਰਦਾ ਜਾਂਦਾ ਯਾਰ, ਗੱਲਾਂ ਬਾਤਾਂ ਕਰਦਾ ਗਿਆ, ਕੋਈ ਗੱਲ ਨਹੀਂ ਯਾਰ ਮੈਂ ਆਇਆ।
ਹਾਂ ਹਾਂ,
ਉਹ ਤਾਂ ਕੋਈ ਹੈ ਹੀ ਨਹੀਂ ਵੀ ਉਹ ਤਾਂ ਕੋਈ ਦਿਲ ਦਾ ਦੌਰੇ ਦੀ ਵਾਲੀ ਕੋਈ ਮੈਨੂੰ ਤਾਂ ਗੱਲ ਹੀ ਨਹੀਂ ਲੱਗੀ।
ਲੱਗਦਾ ਹੀ ਨਹੀਂ।
ਉਹ ਤਾਂ ਇਹਨਾਂ ਕੋਲੋਂ ਕੋਈ ਕੋਤਾਹੀ ਹੋਈ ਆ। ਸਰਕਾਰ ਨੂੰ ਮੈਂ ਅਪੀਲ ਕਰਦਾ ਭਾਈ ਬਈ ਤੁਸੀਂ ਇਹਨਾਂ ਦੀ ਜਾਂਚ ਕਰੋ, ਬਰੀਕੀ ਨਾਲ ਜਾਂਚ ਕਰੋ, ਇਹਨਾਂ ਤੇ ਐਕਸ਼ਨ ਲਓ ਯਾਰ, ਜਿਹੜੇ ਇਹੋ ਜਿਹੇ ਹਸਪੀਟਲ ਨੂੰ ਸੀਲ ਕਰੋ, ਡੈਫੀਨੇਟਲੀ ਹੋਣਾ ਚਾਹੀਦਾ ਤਾਂ ਕਿ Varinder Ghumman ਹੋਰ ਨਾ ਕਿਸੇ ਦਾ ਮਰੇ।
ਜਾਂਚ ਕਰਿਓ। ਬਿਲਕੁਲ।
ਹੋਰ ਨਾ ਕਿਸੇ ਦਾ ਮਾਂ ਨਾ ਪੁੱਤ ਜਾਵੇ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਹੁਣੀ ਥੋੜ੍ਹੀ ਦੇਰ ਪਹਿਲੇ ਵੀ ਗੱਲ ਹੋਈ ਸੀ, ਮੇਰੇ ਨਾਲ ਗੱਲ ਹੋਈ ਸੀ ਭਾਈ ਦੀ, ਥੋੜ੍ਹੇ ਦਿਨ ਪਹਿਲੇ ਮਿਲਿਆ ਮੈਨੂੰ ਅਤੇ ਕਹਿੰਦੇ ਕਿ ਮਤਲਬ ਮੇਰੇ ਸਟੇਟ 'ਤੇ ਹੀ ਰਹਿੰਦੇ ਆ, ਕਹਿੰਦੇ ਆਪਾਂ ਥੋੜ੍ਹੀ ਦੇਰ ਪਹਿਲੇ ਆਪਾਂ ਹੁਣ ਮਤਲਬ ਵਾਲਮੀਕੀ ਜਯੰਤੀ ਵਗੈਰਾ ਸਾਰਾ ਪ੍ਰੋਗਰਾਮ ਹੋ ਜੇ ਅਤੇ ਇਸ ਕਰਕੇ ਆਪਾਂ ਨਾ ਹੁਣ ਲੰਗਰ ਲਾਵਾਂਗੇ।
ਜੀ।
ਤੋ ਸਾਰੇ ਮਤਲਬ ਪ੍ਰੋਗਰਾਮ ਸਾਰੇ ਬਣ ਰਹੇ ਸੀਗੇ ਉਹਨਾਂ ਦੇ, Punjab ਦਾ ਉਹਨਾਂ ਨੇ ਬਹੁਤ ਨਾਮ ਰੋਸ਼ਨ ਕੀਤਾ, ਪਰ ਸਾਨੂੰ ਨਹੀਂ ਸੀ ਪਤਾ ਕਿ ਆਹ ਹੋ ਜਾਏਗਾ। ਅੱਗੇ Punjab ਦੇ ਬੜੇ ਮਸ਼ਹੂਰ ਗਾਇਕ ਜੋ ਮਰ ਗਏ ਹੁਣ, ਰਾਜਵੀਰ ਜਵੰਦਾ ਦੀ ਹਜੇ ਗਈ ਨਹੀਂ ਸੀਗੀ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ 24 ਘੰਟੇ ਬਾਅਦ ਕਿ ਉਹ ਆਪ ਹੀ ਹੋ ਜਾਏਗੀ ਉਹਨਾਂ ਦੀ ਡੈਥ। ਸੋ Punjab ਨੂੰ ਐਸੀ ਬੁਰੀ ਨਜ਼ਰ ਲੱਗੀ ਹੈ, ਮੈਂ ਤਾਂ ਕਹਿੰਦਾ ਮਿਰਚਾਂ ਵਾਰ Punjab.
ਜਿਹੜੇ ਇਸ
ਦੇਖੋ, ਇਦੋਂ ਵੱਡਾ ਨੁਕਸਾਨ ਨਹੀਂ ਹੋ ਸਕਦਾ, ਕਿਉਂਕਿ Punjab ਦੇ ਅਸਲੀ ਹੀਰੋ ਤਾਂ ਇਹ ਲੋਕ ਆ ਔਰ ਇਹੋ ਜਿਹੇ ਰੋਲ ਮਾਡਲ ਜਿਹੜੇ ਆ, ਇਹ ਜਾਣ ਨਾਲ ਸਮਾਜ ਨੂੰ ਬਹੁਤ ਵੱਡਾ ਘਾਟਾ ਪੈਂਦਾ, Punjab ਨੂੰ ਬਹੁਤ ਵੱਡਾ ਘਾਟਾ ਪੈਂਦਾ। ਅੱਜ ਮੈਨੂੰ ਲੱਗਦਾ ਕਿ ਹਰ ਉਹ ਅੱਖ ਜਿਹੜੀ ਇੱਥੇ ਆਈ, ਉਹ ਨਮ ਹੋਈ, ਉਹ ਇਸ ਕਰਕੇ ਨਮ ਹੋਈ ਕਿਉਂਕਿ ਬਹੁਤ ਵੱਡਾ ਪਲੇਅਰ ਸੀਗਾ, ਬਹੁਤ ਵੱਡਾ ਸਾਡਾ ਕਲਾਕਾਰ ਸੀਗਾ ਔਰ ਉਹਦੇ ਤੋਂ ਵੀ ਵਧੀਆ ਇੱਕ ਇਨਸਾਨ ਵਧੀਆ ਸੀ।
ਦੇਖਿਆ ਜਾਂਦਾ ਕਿ ਡਾਕਟਰਾਂ ਦੀ ਅਣਗਹਿਲੀ ਕਿ ਛੋਟਾ ਜਿਹਾ ਆਪਰੇਟ ਕਰਾਉਣ ਗਏ ਆ ਤੇ ਆਪਰੇਟ ਦੌਰਾਨ ਜਾਂ ਕੁਝ
ਹੈ ਸਹੀ, ਕਿਤੇ ਨਾ ਕਿਤੇ ਸਾਡੀ ਸਮੱਸਿਆਵਾਂ ਹੈਗੀਆਂ। ਸਾਡਾ ਸਿਸਟਮ ਹੌਲੀ ਹੌਲੀ ਕਮਰਸ਼ੀਅਲਾਈਜੇਸ਼ਨ ਬਹੁਤ ਹੋ ਗਈ ਆ ਜਿਹਦੇ
ਦੇਖਿਆ ਜਾਂਦਾ ਕੋਈ Punjab ਨੂੰ ਨਜ਼ਰ ਲੱਗ ਰਹੀ ਹੈ ਕੁਝ। ਜੇ ਇੱਕ ਦਿਨ ਪਹਿਲਾਂ ਰਾਜਵੀਰ ਜਵੰਦਾ ਜੀ, ਜਿੱਦਾਂ ਦੇ Punjabi ਸਿੰਗਰ ਜਿਹੜੇ ਕਿ
ਬਹੁਤ ਬਹੁਤ ਵੱਡਾ ਬਹੁਤ ਵੱਡਾ ਨੁਕਸਾਨ ਹੈ।
ਮੈਂ ਕਿਤੇ ਕਰੋ ਕਰਨੀ ਹੈ। ਮਨੀਸ਼ ਭਾਜੀ, ਅੱਜ ਤੁਸੀਂ ਪਹੁੰਚੇ ਹੋ, ਜਿਹੜੀ ਕਿ ਬੜੀ ਹੀ ਮੰਦਭਾਗੀ ਘਟਨਾ, ਜਿਹੜੀ ਕਿ Varinder Ghumman ਜੀ, ਚੈਂਪੀਅਨਸ਼ਿਪ ਬਾਡੀ ਬਿਲਡਰ, ਜਿਹੜੇ ਕਿ ਅੱਜ ਨਹੀਂ ਰਹੇ, ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਜੀ, ਬਹੁਤ ਬਹੁਤ
ਇੱਕ ਦੇਖਿਆ ਜਾਂਦਾ ਕਿ ਛੋਟਾ ਜਿਹਾ ਆਪਰੇਟ ਕਰਾਉਣ ਵਾਸਤੇ ਜਿਹੜਾ ਕਿ ਗਏ ਸੀਗੇ ਤੇ ਇਹ ਡਾਕਟਰਾਂ ਦੀ ਅਣਗਹਿਲੀ ਕਾਰਨ ਹੋਇਆ ਕਿ ਕਿਸ ਤਰ੍ਹਾਂ ਸਮਝਦੇ ਇਸ ਚੀਜ਼?
ਇਹਦੇ ਬਾਰੇ ਤਾਂ ਜੀ ਆਉਣ ਵਾਲਾ ਸਮਾਂ ਦੱਸੇਗਾ ਜੀ। ਸਾਡੀ ਸਰਕਾਰ ਨੂੰ ਵੀ ਅਤੇ ਜਿੰਨੀ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਹੈ ਕਿ ਸੱਚਾਈ ਲੋਕਾਂ ਤੱਕ ਲਿਆਂਦੀ ਜਾਵੇ ਤਾਂ ਕਿ ਪਤਾ ਲੱਗ ਸਕੇ ਹੋਇਆ ਕੀ ਹੈ। ਬਾਕੀ ਪਰਿਵਾਰ ਦੇ ਉੱਤੇ ਜਿਹੜਾ ਕਹਿਰ ਆਇਆ, ਪੂਰੀ ਇੰਡਸਟਰੀ ਸ਼ੋਕ 'ਚ ਅੱਜ, ਕਿਉਂਕਿ ਕੱਲ੍ਹ ਹੀ ਸਾਡਾ ਵੀਰ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲਾ ਗਿਆ ਅਤੇ ਅੱਜ ਇਹ ਵੀਰ ਚਲਾ ਗਿਆ, ਕਿਉਂਕਿ ਬਹੁਤ ਹੀ ਨੇਕ ਇਨਸਾਨ ਸੀ ਵਰਿੰਦਰ ਜੀ। ਅਤੇ ਮੇਰੀ ਅਕਸਰ ਮੁਲਾਕਾਤਾਂ ਉਹਨਾਂ ਨਾਲ ਫੋਨਾਂ 'ਤੇ ਜਾਂ ਅਸੀਂ ਮਿਲਦੇ ਰਹਿੰਦੇ ਸੀ, ਬੜੀ ਅੱਛੀ ਰੂਹ ਸੀ ਅਤੇ ਮੈਂ ਚਾਹੁੰਦਾ ਕਿ ਸੱਚਾਈ ਲੋਕਾਂ ਦੇ ਸਾਹਮਣੇ ਜ਼ਰੂਰ ਆਉਣੀ ਚਾਹੀਦੀ।
ਕੁਝ ਦੇਖਦੇ ਕੋਈ ਡਾਕਟਰਾਂ ਦੀ ਅਣਗਹਿਲੀ ਹੋਏਗੀ ਜਿਸ ਨਾਲ ਬਾਡੀ ਦਾ ਰੰਗ ਪੂਰਾ ਹੀ ਨੀਲਾ ਪਿਆ ਹੈ, ਬਲੀਡਿੰਗ ਵਗੈਰਾ ਹੋ
ਹਾਂ, ਮੈਂ ਦੇਖਿਆ ਜੀ, ਮੈਂ ਦੇਖਿਆ ਅਤੇ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਇਹਦੇ 'ਤੇ ਸਖਤ ਕਾਰਵਾਈ ਲੈਣੀ ਚਾਹੀਦੀ ਹੈ ਜੀ।
ਹੁਣੇ ਥੋੜ੍ਹੀ ਦੇਰ ਪਹਿਲਾਂ ਰਾਜਵੀਰ ਜਵੰਦਾ ਵੇਲੇ ਪਰਿਵਾਰ ਵੱਲੋਂ ਵੀ ਕੁਝ ਇਹ ਕਿਹਾ ਗਿਆ ਸੀ ਫੋਰਟਿਸ ਹਸਪੀਟਲ, ਇੱਥੇ ਵੀ ਫੋਰਟਿਸ ਹਸਪੀਟਲ।
ਮੈਂ ਜੀ ਰਾਜਵੀਰ ਜਵੰਦਾ ਵੇਲੇ ਤਾਂ ਮੈਂ ਇਹ ਗੱਲ ਕਹੂੰਗਾ ਜੀ, ਅਸੀਂ 11-12 ਦਿਨ ਅਸੀਂ ਲਗਾਤਾਰ ਜਾਂਦੇ ਰਹੇ ਹਾਂ, ਡਾਕਟਰਾਂ ਵੱਲੋਂ ਪੂਰਾ ਐਫਰਟ ਹੋਇਆ। ਹਾਂ, ਇਹ ਜ਼ਰੂਰ ਸੀ ਕਿ ਜਿਸ ਵੇਲੇ ਉਹਦਾ ਐਕਸੀਡੈਂਟ ਹੋਇਆ ਉਸ ਵੇਲੇ ਉਹਨੂੰ ਪ੍ਰੋਪਰ ਕੇਅਰ ਨਹੀਂ ਮਿਲੀ, ਉਹਨੂੰ ਜਿਹੜਾ ਕਾਰ ਦੇ ਵਿੱਚ ਲੈ ਕੇ ਡਾਕਟਰਾਂ ਤੋਂ ਇੱਧਰ ਦੇ ਉੱਧਰ ਘੁਮਾਉਂਦੇ ਰਹੇ, ਉਹਦੇ ਕਰਕੇ ਜਿਹੜਾ ਅੱਜ ਅਸੀਂ ਇਹ ਦਿਨ ਦੇਖਿਆ। ਜੇ ਉਸ ਵੇਲੇ ਐਂਬੂਲੈਂਸ ਆ ਜਾਂਦੀ ਟਾਈਮ ਸਿਰ, ਜਿਹੜੇ ਡਾਕਟਰ ਨੇ ਉਹ ਕੇਅਰ ਕਰ ਲੈਂਦੇ ਤਾਂ ਸ਼ਾਇਦ ਉਹ ਅੱਜ ਸਾਡੇ ਵਿੱਚ ਹੁੰਦਾ, ਕਿਉਂਕਿ ਉਹਦੀ ਜਿਹੜੀ ਬ੍ਰੇਨ ਦੇ ਵਿੱਚ ਟੋਟਲ ਆਕਸੀਜਨ ਨਾ ਜਾਣ ਕਰਕੇ ਉਹਦਾ ਬ੍ਰੇਨ ਡੈਮੇਜ ਹੋ ਗਿਆ ਸੀ।
ਨਹੀਂ ਜੀ, ਕੁਝ ਵੀਡੀਓ ਸਾਹਮਣੇ ਆਈਆਂ ਜਿੱਦਾਂ ਐਂਜੀਓਗ੍ਰਾਫੀ ਕਰਾਉਣ ਵਾਸਤੇ ਜਿਹੜੀ ਮਸ਼ੀਨ ਦੇ ਵਿੱਚ ਕੁਝ ਭਾਜੀ ਜੀ ਦਾ ਮਤਲਬ ਕਿ ਆਪਰੇਟ ਦੌਰਾਨ ਕੁਝ ਦੱਸ ਰਹੇ ਨੇ ਉਸਦੇ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਬੰਦਾ ਇੰਨਾ ਕੁਝ ਹੋਣਹਾਰ ਜਿਹੜਾ ਕਿ ਇੱਕ ਛੋਟਾ ਜਿਹਾ ਕੁਝ ਚੀਜ਼ ਨੂੰ ਸਮਝ ਨਹੀਂ ਰਿਹਾ?
ਮੈਂ ਦੇਖੋ ਜੀ, ਮੈਂ ਉਹ ਵੀਡੀਓ ਦੇਖਿਆ ਨਹੀਂ ਇਸ ਬਾਰੇ, ਮੈਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਦਾ, ਪਰ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਜੀ ਕਿ ਸੱਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ, ਹੋਇਆ ਕੀ ਹੈ। Thank you.
ਕਰ ਲੈ ਫਿਰ।
ਹਾਂਜੀ ਰੋਲ ਸਰ, ਦੇਖਿਆ ਜਾਂਦਾ ਹੈ ਕਿ ਬੜੀ ਮੰਦਭਾਗੀ ਘਟਨਾ ਜਿਹੜੇ ਕਿ ਹੋਣਹਾਰ ਚੈਂਪੀਅਨਸ਼ਿਪ ਇੱਕ ਬਿਲਕੁਲ ਵੈਜੀਟੇਰੀਅਨ ਜਿਹੜੇ ਕਿ ਬੋਡੀ ਬਿਲਡਰ ਸੀਗੇ, ਨਾ ਕੋਈ ਉਹਨਾਂ ਨੂੰ ਐਬ ਸੀਗਾ ਨਾ ਕੁਛ, ਜਿਹੜੇ ਕਿ ਅੱਜ ਇਸ ਦੁਨੀਆ ਨੂੰ Varinder Ghumman ਜੀ ਅਲਵਿਦਾ ਕਹਿ ਗਏ ਨੇ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ, ਕੀ ਕਾਰਨ ਹੋ ਸਕਦਾ ਇਹਨਾਂ ਦੀ ਮੌਤ ਦਾ ਕਿ ਜਿਹੜਾ ਇੱਕ ਛੋਟਾ ਜਿਹਾ ਆਪਰੇਟ ਕਰਾਉਣ ਵਾਸਤੇ ਜਿਹੜਾ ਕਿ ਇੱਥੇ ਗਏ ਸੀਗੇ?
ਮੈਨੂੰ ਲੱਗਦਾ ਕੋਈ ਰੱਬ ਹੀ ਨਾਰਾਜ਼ ਹੋ ਗਿਆ Punjab ਨਾਲ, ਸਪੈਸ਼ਲੀ ਕਲਾਕਾਰਾਂ ਨਾਲ ਤੇ ਫਿਲਮ ਜਗਤ ਨਾਲ, ਕਿਉਂਕਿ ਕੱਲ੍ਹ ਅਜੇ ਆਪਾਂ ਸਾਰੇ ਭੈਣ ਭਰਾ ਉੱਥੇ ਜਵੰਦਾ ਵੀਰ ਨੂੰ ਆਪਾਂ ਉਹਨਾਂ ਦੀ ਕ੍ਰਿਮੀਨੇਸ਼ਨ ਕਰਕੇ ਜੇ ਪਹੁੰਚੇ ਸੀ ਘਰ, ਘਰ ਵੜਦੇ ਹੀ ਐਸਾ ਮੈਸੇਜ ਆਇਆ ਕਿ ਭਾਈ ਸਾਹਿਬ ਪੂਰੇ ਹੋ ਗਏ, ਘੁੰਮਣ ਸਾਹਿਬ। ਮੈਂ ਕਿਹਾ ਕਿਹੜੇ ਘੁੰਮਣ ਸਾਹਿਬ? ਕਹਿੰਦੇ ਜਿਹੜੇ ਉਹ ਬਾਡੀ ਬਿਲਡਰ ਸੀ। ਭਾਜੀ ਮੇਰੇ ਸਰੀਰ ਦੇ ਚੋਂ ਜਾਨ ਨਿਕਲ ਗਈ, ਕਿਉਂਕਿ ਮੇਰਾ ਉਹਨਾਂ ਨਾਲ ਪਿਆਰ ਬਹੁਤ ਸੀਗਾ ਤੇ ਉਹ ਮੈਨੂੰ ਆਪਣੇ ਫੈਨ ਸਮਝਦੇ ਸੀ, ਮੈਂ ਉਹਨਾਂ ਨੂੰ ਆਪਣਾ ਸਮਝਦਾ ਸੀਗਾ। ਕਹਿੰਦੇ ਸੀ ਮੈਂ ਤੇਰਾ ਫੈਨ ਹਾਂ ਗੁਲਜ਼ਾਰ। ਮੈਂ ਕਿਹਾ ਨਹੀਂ, ਤੁਸੀਂ ਵੱਡੇ ਹੋ, ਅਸੀਂ ਤਾਂ ਗਾਇਕ ਹਾਂ ਚਲੋ, ਪਰ ਤੁਸੀਂ ਤਾਂ ਬਾਡੀ ਬਣਾਉਣ ਲਈ ਕਿੰਨੀ ਮਿਹਨਤ ਕੀਤੀ ਸੀ, ਭਗਤ ਤੁਸੀਂ ਤਾਂ, ਤੁਹਾਨੂੰ ਭਗਤ ਵੀ ਕਿਹਾ ਜਾ ਸਕਦਾ। ਸੋ ਭਾਜੀ ਸੁਣ ਕੇ ਬਸ ਇੰਨਾ ਮਨ ਖਰਾਬ, ਬੋਲਣ ਨੂੰ ਜੀ ਨਹੀਂ ਕਰ ਰਿਹਾ। ਤੁਹਾਨੂੰ ਮੀਡੀਆ ਨਾਮ ਨਹੀਂ ਕਰ ਸਕਦੇ ਨਾ, ਪਰ ਬਹੁਤ ਦੁੱਖ ਹੈ ਯਾਰ।
ਦੇਖਿਆ ਜਾਂਦਾ ਕਿ ਡਾਕਟਰਾਂ ਦੀ ਇੱਕ ਛੋਟਾ ਜਿਹਾ ਆਪਰੇਟ ਕਰਾਉਣ ਵਾਸਤੇ ਜਿਹੜਾ ਕਿ ਇੱਥੇ ਗਏ ਆ, ਰਾਜਵੀਰ ਜਵੰਦਾ ਜੀ ਦੇ ਬਾਰੇ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਦੇ ਬਾਰੇ ਵੀ ਉਹਨਾਂ ਨੇ ਆਪਣਾ ਵਰਜ਼ਨ ਦਿੱਤਾ ਸੀਗਾ ਤੇ ਦੇਖਿਆ ਜਾਂਦਾ ਕਿ ਹੱਸਦੇ ਸੀਗੇ।
ਉਹ ਤਾਂ ਹੱਸ ਰਹੇ ਸੀ ਮੇਰੇ ਕੋਲ ਪਹਿਲਾਂ ਜਦੋਂ ਗਏ।
ਹਾਂਜੀ, ਤੇ ਦੇਖ ਸਕਦੇ ਹੋ ਤੁਸੀਂ ਕਿ ਇਸ ਤਰ੍ਹਾਂ ਮਤਲਬ ਕਿ ਡਾਕਟਰਾਂ ਦੀ ਅਣਗਹਿਲੀ ਹੋਏਗੀ ਜਾਂ ਕੀ ਕਾਰਨ ਹੈ ਇੱਕ ਜਿਹੜਾ ਆਪਰੇਟ ਕਰਾਉਣ ਵਾਸਤੇ ਗਏ ਆ?
ਹਾਂ, ਪਤਾ ਨਹੀਂ ਕੀ ਆ, ਪਤਾ ਨਹੀਂ, ਮਹਾਰਾਜ ਜਾਣਦਾ ਜੀ। ਹੁਣ ਆਪਾਂ ਤਾਂ ਕੋਈ ਉੱਥੇ ਹੈ ਨਹੀਂ ਸੀਗਾ। ਹੁਣ ਜੋ ਸੱਚਾਈ, ਸੱਚ ਤੇ ਕਦੇ ਛਿਪਿਆ ਨਹੀਂ ਰਹਿੰਦਾ। ਜੇ ਸੱਚ ਹੋਇਆ ਤਾਂ ਆਪੇ ਪਤਾ ਲੱਗ ਜਾਣਾ, ਕਿਉਂਕਿ ਜਾਂ ਤਾਂ ਉੱਥੇ ਹੁੰਦਾ ਬੰਦਾ ਕੋਈ ਤਾਂ ਉਹਨਾਂ ਨੂੰ ਡਾਕਟਰਾਂ ਨੂੰ ਪਤਾ, ਕਿਸੇ ਨੂੰ ਵੀ ਨਹੀਂ ਪਤਾ ਉਹਨਾਂ ਤੋਂ ਬਿਨਾਂ ਕਿਹਨੂੰ ਪਤਾ ਯਾਰ ਦੱਸੋ। ਬੰਦੇ ਸ਼ਰੀਫ ਆ ਵਿਚਾਰੇ, ਉਹਨਾਂ ਦੇ ਪੇਰੈਂਟਸ ਅੱਗੇ ਭਾਈ ਸਾਹਿਬ ਪੂਰੇ ਹੋ ਗਏ ਉਹਨਾਂ ਦੇ ਛੋਟੇ, ਫਿਰ ਮਾਤਾ ਜੀ ਪੂਰੇ ਹੋ ਗਏ, ਠੀਕ ਹੈ ਨਾ। ਉਹ ਤਾਂ ਜਾਣ ਤੋਂ ਪਹਿਲਾਂ ਮੈਂ ਦੇਖਿਆ, ਇੱਕ ਵੀਡੀਓ ਦੇਖ ਰਿਹਾ ਸੀਗਾ, ਹੱਸ ਰਹੇ ਸੀ, ਹੈ ਨਾ?
ਹਾਂਜੀ, ਵੀਡੀਓ ਦੇ ਨਾਲ ਇੱਕ ਵਾਇਰਲ ਹੋਈ ਹੈ।
ਉਹੀ ਸੀਗਾ ਮਸ਼ੀਨ 'ਚ ਪੂਰੇ ਨਹੀਂ ਆ ਰਹੇ ਸੀਗੇ।
ਹਾਂਜੀ, ਮਸ਼ੀਨ ਦੇ ਵਿੱਚ ਕਹਿੰਦੇ ਜੀ ਪੂਰੇ ਨਹੀਂ ਆ ਰਹੇ।
ਹਾਂ, ਮੈਂ ਵੀ ਦੇਖ ਰਿਹਾ ਸੀਗਾ।
ਦੇਖੀ ਤੁਸੀਂ ਵੀਡੀਓ ਵਾਲੀ?
ਹਾਂ ਦੇਖੀ ਹੈ, ਤੇ ਮੈਂ ਹੱਸ ਰਿਹਾ ਸੀ, ਮੈਂ ਕਿਹਾ ਦੇਖ ਕਿੱਦਾਂ ਸ਼ੈਤਾਨੀਆਂ ਕਰ ਰਿਹਾ ਹੈ। ਜਦੋਂ ਘਰ ਬੈਠੇ ਆਪਾਂ ਸੋਚਦੇ ਹਾਂ ਯਾਰ ਦੋਸਤ ਸੀਗਾ। ਤੇ ਕੈਨੇਡਾ ਸੀ ਜਦੋਂ ਜਾਂਦੇ ਸੀਗੇ ਕਬੱਡੀ ਦੇ ਗਰਾਊਂਡ ਦੇ ਵਿੱਚ, ਇਹਨਾਂ ਨੇ ਕਬੱਡੀ ਵੀ ਖੇਡੀ ਆ। ਮੈਂ ਉਸ ਮੈਚ ਦੇ ਵਿੱਚ ਬਹਿ ਕੇ ਦੇਖਦਾ ਰਿਹਾ ਕਬੱਡੀ ਇਹਨਾਂ ਦੀ। ਉਸ ਤੋਂ ਬਾਅਦ ਅਸੀਂ ਇਹਨਾਂ ਦੀ ਬਾਡੀ ਵੀ ਦੇਖਦੇ ਸੀ, ਭਾਜੀ ਦਿਖਾਓ ਯਾਰ। ਇਹ ਹਿੰਦੁਸਤਾਨ ਦਾ ਹੀਰਾ ਸੀਗਾ ਭਾਜੀ, ਅਜੇ ਇਹਨੇ ਤਾਂ ਪੂਰਾ ਵਰਲਡ ਫੇਮਸ ਹੋਣਾ ਸੀਗਾ।
ਦੇਖਦੇ Punjab ਨੂੰ ਨਜ਼ਰ ਲੱਗ ਰਹੀ ਹੈ ਕੁਛ।
ਲੱਗ ਚੁੱਕੀ, ਹੋਰ ਕੀ ਲੱਗਣੀ ਭਾਜੀ, ਇਸ ਤੋਂ ਉੱਤੇ ਕੀ ਹੋਣਾ। ਇਹ ਤਾਂ ਯਾਰ ਕੋਈ ਮਿਹਰ ਕਰੇ ਸੱਚੇ ਪਾਤਸ਼ਾਹ, ਅਕਾਲ ਪੁਰਖ ਉਹ ਕਰ ਸਕਦਾ ਜੀ। ਬਸ ਇਹਨਾਂ ਲੋਕੀ ਜਿਹੜੇ ਗਏ ਆ ਨਾ ਮੁੰਡੇ ਹੁਣ, ਆ ਜਿਹੜੇ ਆਪਣੇ ਐਕਟਰ ਭੱਲਾ ਸਾਹਿਬ ਹੋ ਗਏ ਜਾਂ ਇਹ ਜਵੰਦਾ ਵੀਰ, ਘੁੰਮਣ ਵੀਰ, ਇਹ ਤਾਂ ਆਈਡਲ ਸੀ ਭਾਜੀ। ਇਹਨਾਂ ਨੂੰ ਦੇਖਦੇ ਲੋਕ ਬਾਡੀਆਂ ਬਣਾ ਰਹੇ ਆ, ਲੋਕੀ ਡਰੈਸਅਪ ਕਿੱਦਾਂ ਕਰਨਾ ਪ੍ਰੋਪਰ ਡੀਸੈਂਟ, ਕੋਈ ਫੁਕਰਾਪੰਥੀ ਨਹੀਂ ਸੀ ਭਾਜੀ ਇਹਨਾਂ ਦੇ ਡਰੈਸ ਵਿੱਚ। ਤੇ ਆ ਬੋਡੀਆਂ ਬਣਾਉਣੀਆਂ, ਹਾਂਜੀ, ਗਾਣਾ ਸਿੱਖਣਾ, ਚੰਗੇ ਗਾਣੇ ਗਾਣੇ, ਸੱਭਿਆਚਾਰ, ਕਿਉਂਕਿ ਆਪਣਾ ਗੁਰੂ ਪੀਰਾਂ ਦੀ ਧਰਤੀ ਹੈ ਨਾ, ਮਾਤਾਵਾਂ ਦੀ ਧਰਤੀ, ਇੱਥੇ ਅਸ਼ਲੀਲ ਨਹੀਂ ਚੱਲ ਸਕਦਾ ਕੰਮ। ਚੱਲ ਜੂਗਾ ਥੋੜ੍ਹੇ ਦਿਨ, ਫਿਰ ਉੱਥੇ ਲੈ ਕੇ ਆਊਗਾ ਤੁਹਾਨੂੰ, ਉਹ ਦੇਖ ਰਿਹਾ ਸਾਰਾ ਕੁਛ ਉੱਪਰ। ਸੋ ਅਜੇ ਵੀ ਸਮਝੋ ਤੁਸੀਂ, ਮੈਂ ਕਹਿੰਦਾ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਚੰਗੇ ਕੰਮ ਕਰੋ ਔਰ ਨਸ਼ਿਆਂ ਤੋਂ ਦੂਰ ਰਹੋ ਔਰ ਇਸ ਤਰ੍ਹਾਂ ਸਰੀਰ ਬਣਾਓ ਔਰ ਚੰਗੇ ਕੰਮ ਕਰੋ। ਮੇਰਾ ਵੀਰ, ਜ਼ਿੰਦਗੀ ਬਹੁਤ ਛੋਟੀ ਆ, ਬਸ ਆਪਣੇ ਮਾਂ ਪਿਓ ਦੀ ਇੱਜ਼ਤ ਕਰੋ, ਸੇਵਾ ਕਰੋ, ਇਕੱਠੇ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਛੋਟੀ ਜਿਹੀ ਲਾਈਫ ਹੈ। ਕੋਸ਼ਿਸ਼ ਕਰੋ ਵੀ ਆਪਣੇ ਬੱਚਿਆਂ ਨਾਲ, ਆਪਣੇ ਭੈਣ ਭਰਾਵਾਂ ਬਿਤਾਈ ਜਾਵੇ।
ਪੂਰਾ ਸ਼ਹਿਰ, ਪੂਰਾ ਪਰਿਵਾਰ ਸਦਮੇ ਦੇ ਵਿੱਚ ਐਸੇ ਨਮ ਅੱਖਾਂ ਦੇ ਨਾਲ।
ਪੂਰੀ Punjab ਭਾਜੀ, ਹਿੰਦੁਸਤਾਨ ਪੂਰਾ ਜੀ, ਈਵਨ ਬੰਬੇ ਫਿਲਮ ਇੰਡਸਟਰੀ ਤੋਂ ਲੋਕ ਇਹਨੂੰ ਯਾਦ ਕਰ ਰਿਹਾ ਬੰਦੇ ਨੂੰ। ਤੇ ਇਹਨੂੰ ਤਾਂ ਐਕਟਰ ਵੀ ਦੇਖ ਕੇ ਖੜ੍ਹ ਜਾਂਦੇ ਹੁੰਦੇ ਸੀ, ਯਾਰ ਕਿੱਥੋਂ ਆਇਆ ਬੰਦਾ ਹੈ।
ਸਲਮਾਨ ਖਾਨ ਜੀ ਇਹਨਾਂ ਨੂੰ ਬਹੁਤ ਪਿਆਰ ਸੀਗਾ ਇਹਨਾਂ ਨੂੰ।
ਸਲਮਾਨ ਖਾਨ ਨੇ ਇਹਦੀ ਬਾਡੀ ਨੂੰ ਬਹੁਤ ਪਿਆਰ ਕਰਦੇ ਸੀਗੇ, ਤਾਂ ਇਹ ਤੇ ਬੁਲਾਉਂਦੇ ਸੀ ਇਹਨੂੰ, ਆ ਜਾ ਯਾਰ। ਤੇ ਉਹ ਵੀ ਸਲਮਾਨ ਖਾਨ ਸਾਹਿਬ ਵੀ ਬਹੁਤ ਵੱਡੇ ਆਰਟਿਸਟ ਨੇ, ਉਹ ਵੀ ਸਰੀਰ ਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ ਉਹਨਾਂ ਨੇ। ਔਰ ਇਹਨਾਂ ਨੂੰ ਦੇਖ ਕੇ ਤਾਂ ਠੰਡੇ ਦੇਖਦੇ ਸੀ, ਕਿਆ ਬਾਤ ਹੈ ਯਾਰ, ਐਡਾ ਬੰਦਾ ਵੀ ਹੋ ਸਕਦਾ।
ਉਹ ਤਾਂ ਕਹਿੰਦੇ ਸੀਗੇ ਇਹਨਾਂ ਨੂੰ ਕਿ ਤੂੰ ਆ ਕੇ ਪੱਕਾ ਹੀ ਮੇਰੇ ਕੋਲ ਇੱਥੇ ਰਹਿ ਲੈ।
ਜੀ ਕਹਿੰਦੇ ਸੀ, ਪਰ ਇਹ ਪਿੱਛੇ ਕਹਿੰਦੇ ਸੀ ਵੀ ਮੇਰੇ ਪਰਿਵਾਰ ਨਹੀਂ ਚੱਲਦਾ ਪਿੱਛੇ। ਇਹ ਬੰਦੇ ਨੇ ਪੈਸਾ ਨਹੀਂ ਦੇਖਿਆ ਭਾਜੀ, ਆਪਣਾ ਪਰਿਵਾਰ ਦੇਖਿਆ। ਪਰ ਰੱਬ ਨੂੰ ਇਹ ਲੋਹੜਾ ਕਰਤਾ ਉਹਨੇ, ਇਹਦਾ ਹੋਣਾ ਕਰਨਾ ਨਹੀਂ ਸੀ ਚਾਹੀਦਾ, ਕਿਉਂਕਿ ਭਰਾ ਦੇ ਬੱਚੇ ਵੀ ਪਿੱਛੇ ਆਪ ਪਾਲ ਰਿਹਾ ਵਿਚਾਰਾ, ਪਾਲ ਰਿਹਾ ਸੀਗਾ, ਖੇਤੀਬਾੜੀ, ਡਾਇਰੀ ਦਾ ਕੰਮ ਸਾਰੇ ਆਪ ਸੰਭਾਲ ਰਿਹਾ ਸੀਗਾ ਔਰ ਨਾਲ ਆਪਣਾ ਲੋਕਾਂ ਨੂੰ ਪ੍ਰੈਕਟਿਸ ਵੀ ਕਰਵਾ ਰਿਹਾ ਸੀਗਾ। ਹਾਂਜੀ, ਇਹ ਤਾਂ ਘਾਟਾ ਨਹੀਂ ਪੂਰਾ ਹੋਣਾ ਭਾਜੀ, ਸੌਰੀ ਵੀਰ ਜੀ, ਇਹ ਘਾਟਾ ਨਹੀਂ ਪੂਰਾ ਹੋਣਾ। ਬਸ ਇਹੀ ਅਰਦਾਸ ਕਰਦਾ ਮਹਾਰਾਜ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ, ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। Thank you ਭਾਜੀ, ਮਿਹਰਬਾਨੀ।
ਜੀ, ਤੁਹਾਡਾ ਨਾਮ, ਇੰਟਰੋਡਕਸ਼ਨ ਦੇ ਦਿਓ ਤੇ ਦੱਸ।
ਮੈਂ ਸਰ ਮਨੋਜ ਪੁੰਜ ਮੇਰਾ ਨਾਮ ਆ। ਮੈਂ Film and TV Craft Association Punjab the president ਆ ਤੇ ਪ੍ਰਦੀਪ ਭਾਟੀਆ ਜੀ ਆਪਣੇ ਵਾਈਸ ਪ੍ਰੈਜ਼ੀਡੈਂਟ ਆ Punjab ਦੇ। Varinder Ghumman ਜੀ ਦਾ ਜਿਹੜਾ ਇਹ ਹਾਦਸਾ ਹੋਇਆ, ਇਹ ਬਹੁਤ ਹੀ ਮਾੜਾ ਹੋਇਆ। Punjabi ਇੰਡਸਟਰੀ ਚੋਂ ਸਾਡੇ Punjab ਦਾ ਹੀਰਾ ਸਾਡੇ ਨੂੰ ਛੱਡ ਕੇ ਚਲਾ ਗਿਆ। ਇਸ ਜਿੱਦਾਂ ਉਹਨਾਂ ਦੀ ਡੈਥ ਹੋਈ ਹੈ, ਜੋ ਇਹ ਹਸਪਤਾਲ ਵਾਲਿਆਂ ਨੇ ਕੀਤਾ, ਇਹ ਮਾੜਾ ਕਰਮ ਕੀਤਾ। ਉਹ ਕਿਉਂ ਦੌੜ ਕੇ ਛੱਡ ਗਏ? ਇਹਦਾ ਮਤਲਬ ਉਹਨਾਂ 'ਚ ਕੋਈ ਗਲਤੀ ਸੀ, ਤਦ ਹੀ ਉਹ ਛੱਡ ਕੇ ਦੌੜੇ ਆ। ਇਸ ਕਰਕੇ ਮੈਂ Punjab ਗੌਰਮੈਂਟ ਨੂੰ ਕਹੂੰਗਾ ਕਿ ਇਸ ਕੇਸ ਦੀ ਜਾਂਚ ਕੀਤੀ ਜਾਏ ਤਾਂ ਕਿ ਸੱਚਾਈ ਜਿਹੜੀ ਆ ਕਿ ਉਹਦੀ ਡੈਥ ਕਿੱਦਾਂ ਹੋਈ ਆ, ਸਾਡਾ Punjab ਦਾ ਹੀਰਾ ਚਲਾ ਗਿਆ ਸਾਡੇ ਵਿੱਚੋਂ, ਉਹਦਾ ਕਾਰਨ ਕੀ ਆ। ਤੇ ਇਹ ਤੁਸੀਂ ਦੇਖ ਲਓ ਕਿ ਇਸ ਪਰਸਨ ਨੇ, ਘੁੰਮਣ ਜੀ ਨੇ ਇੰਨਾ ਨਾਮ ਕਮਾਇਆ, ਸਾਡੇ Punjabi ਦਾ ਨਾਮ ਰੋਸ਼ਨ ਕੀਤਾ। Punjab 'ਚ ਨਹੀਂ, INDIA 'ਚ ਨਹੀਂ, ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਬੜਾ ਨਾਮ ਸੀ। ਆਹ ਦੇਖੋ ਕਿੱਦਾਂ ਸਾਰੇ ਦੁਨੀਆ ਕਿੱਦਾਂ ਆਈ ਆ। ਉਹ ਸਾਰੇ ਹੀ, ਸਾਰਿਆਂ ਦੀ, ਸਾਡੀ ਐਸੋਸੀਏਸ਼ਨ ਦੀ, Punjab ਦੇ ਸਾਰੇ ਕਲਾਕਾਰਾਂ ਦੀ, ਸਾਰਿਆਂ ਦੀ ਇਹੀ ਡਿਮਾਂਡ ਆ ਕਿ ਸਰਕਾਰ ਇਸ ਕੇਸ ਦੀ ਜਾਂਚ ਕਰਾਵੇ ਤਾਂ ਕਿ ਇਹ ਉਹਨੂੰ ਇਨਸਾਫ ਮਿਲ ਸਕੇ ਉਹਦੇ ਪਰਿਵਾਰ ਨੂੰ।
ਅਸੀਂ ਸਾਰੇ ਜਾਣਦੇ ਹਾਂ ਕਿ ਉਹ ਸਭ ਦਾ ਪਿਆਰਾ ਵੀਰ ਸੀ ਔਰ ਖਾਸ ਕਰਕੇ ਉਹ ਯੂਥ ਦਾ ਆਈਕਨ ਸੀ।
ਮੈਂ ਬਹੁਤ ਘੱਟ ਲੋਕੀ ਦੇਖੇ ਨੇ ਐਸੇ ਜਿਹੜੇ ਆਪ ਤੇ ਕਾਮਯਾਬ ਹੁੰਦੇ ਨੇ, ਉਹਦੇ ਬਾਅਦ ਦੂਜੇ ਸਾਥੀਆਂ ਨੂੰ ਵੀ ਉਸ ਰਾਹ ਉੱਪਰ ਲਗਾ ਕੇ ਕਾਮਯਾਬੀ ਦੇ ਰਸਤੇ ਤੋਰਦੇ ਨੇ। ਸੋ ਇਹ ਸਾਡੇ Punjab ਲਈ, ਦੇਸ਼ ਲਈ ਬਹੁਤ ਵੱਡਾ ਇੱਕ ਨੁਕਸਾਨ ਔਰ ਇੱਕ ਬਹੁਤ ਵੱਡਾ ਘਾਟਾ ਪਿਆ ਹੈ। ਅਸੀਂ ਇਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਔਰ ਦੇਖੋ ਕਿ ਜੋ ਇਹ ਬੱਚੇ ਵੀ ਛੋਟੇ ਛੋਟੇ ਨੇ ਉਹਨਾਂ ਦੇ, ਔਰ ਮਾਂ-ਬਾਪ ਲਈ, ਪਰਿਵਾਰ ਲਈ ਬਹੁਤ ਦੁਖਦਾਈ ਹੈ। ਔਰ ਮੈਂ ਜਿੱਥੇ ਆਪਣੇ ਵੱਲੋਂ ਦੁੱਖ ਪ੍ਰਗਟ ਕਰਨਾ, ਉਹਦੇ ਨਾਲ ਨਾਲ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਹੋਣਾ ਵੱਲੋਂ ਵੀ ਮੈਂ ਇਸ ਬੱਚੇ ਦੇ ਚਰਨਾਂ 'ਚ ਸ਼ਰਧਾ ਸੁਮਨ ਭੇਟ ਕਰਨਾ ਔਰ ਪਰਿਵਾਰ ਨੂੰ ਇਹ ਭਾਣਾ ਮੰਨਣ ਦੀ ਪਰਮਾਤਮਾ ਸ਼ਕਤੀ ਦੇਵੇ, ਕਿਉਂਕਿ ਇਹ ਜੋ ਸਾਡਾ ਹੈ ਬਹੁਤ ਵੱਡਾ ਲਾਸ ਹੋਇਆ ਹੈ। It is loss of nation, ਸਾਡੇ ਦੇਸ਼ ਦਾ ਬੜਾ ਵੱਡਾ, ਕਿਉਂਕਿ ਇਹ ਕਿੰਨਾ ਕਿਸੇ ਬੱਚੇ ਨੂੰ ਤਿਆਰ ਕਰਨ ਵਾਸਤੇ, ਇੰਟਰਨੈਸ਼ਨਲ ਬਾਡੀ ਬਿਲਡਰ ਬਣਾਉਣ ਵਾਸਤੇ ਸਾਲਾਂ ਦੇ ਸਾਲ ਲੱਗ ਜਾਂਦੇ ਨੇ, ਬਹੁਤ ਵੱਡੀ ਮਿਹਨਤ ਕਰਨੀ ਪੈਂਦੀ ਹੈ। ਔਰ ਉਹ ਖੁਦ ਬੱਚਾ ਜੋ Varinder Ghumman ਹੈਗਾ, ਖੁਦ ਬਹੁਤ ਮਿਹਨਤ ਕਰਦਾ ਸੀ, ਤਾਂ ਹੀ ਇੱਥੇ ਮਕਾਮ ਤੱਕ ਪਹੁੰਚਿਆ ਸੀ। ਮੇਰਾ ਛੋਟਾ ਭਾਈ ਸੀ, ਮੈਨੂੰ ਅਕਸਰ ਮਿਲਦਾ ਸੀ।
ਹਸਪੀਟਲ ਦੀ ਅਣਗਹਿਲੀ ਸਾਹਮਣੇ ਆ ਰਹੀ ਹੈ, ਕੀ ਲੱਗਦਾ ਹੈ ਕਿ ਜਾਂਚ ਹੋਣੀ ਚਾਹੀਦੀ ਹੈ?
ਦੇਖੋ, ਕੁਝ ਜੋ ਕੱਲ੍ਹ ਰਾਤ ਦੀਆਂ ਵੀਡੀਓ ਆਈਆਂ ਹੈਗੀਆਂ, ਉਹਦੇ ਵਿੱਚ ਜੋ ਵੀ ਕੋਈ ਕੰਪਲੇਂਟ ਆਏਗੀ, ਉਹਦੇ ਉੱਪਰ ਸਰਕਾਰ ਔਰ ਅਸੀਂ ਜੋ ਹੈ ਪੂਰਾ ਐਕਸ਼ਨ ਲਵਾਂਗੇ। ਇਹਨੂੰ ਵੈਰੀਫਾਈ ਕੀਤਾ ਜਾਏਗਾ, ਇਹਦੀ ਇਨਕੁਆਇਰੀ ਕੀਤੀ ਜਾਏਗੀ। ਅਗਰ ਕੋਈ ਦੋਸ਼ੀ ਹੈਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਕਿਉਂਕਿ ਇਤਨਾ ਵੱਡਾ ਜੋ ਸਾਡਾ ਲਾਸ ਹੋਇਆ, ਇਤਨਾ ਸਾਡਾ ਹੋਣਹਾਰ ਬੱਚਾ ਜਿੰਨੇ ਇਹ ਹੋਰ ਬਹੁਤ ਕੁਝ ਕਰਨਾ ਸੀ। ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਬਾਲੀਵੁੱਡ ਦੇ ਵਿੱਚ ਇੱਕ ਸ਼ਾਹਰੁਖ ਖਾਨ ਦੇ ਨਾਲ, ਸਲਮਾਨ ਖਾਨ ਦੇ ਨਾਲ ਉਹਨਾਂ ਦੀਆਂ ਫਿਲਮਾਂ ਵੀ ਆਈਆਂ। ਦੇਖੋ, ਬੜਾ ਵੱਡਾ ਹੋਣਹਾਰ ਸੀ, ਉਹ 'ਚ ਬੜੇ ਗੁਣ ਸਨ। ਸੋ ਉਹਦਾ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਦੁਖਦਾਈ ਹੈ।
ਪਰਿਵਾਰਿਕ ਮੈਂਬਰ ਨਾਲ ਕੋਈ ਗੱਲਬਾਤ ਹੋਈ ਤੁਹਾਡੇ?
ਮੈਂ ਹੁਣ ਆਇਆ ਹਾਂ ਦੁੱਖ ਪ੍ਰਗਟ ਕਰਨ ਲਈ, ਪਰਿਵਾਰ ਨਾਲ ਵੀ ਗੱਲ ਕਰਾਂਗੇ, ਪਰਿਵਾਰ ਦੀ ਗੱਲ ਵੀ ਸੁਣਾਂਗੇ, ਉਹਨਾਂ ਦੇ ਨਾਲ ਮੈਂ ਦੁੱਖ ਪ੍ਰਗਟਾਵਾ ਵੀ ਕਰਾਂਗਾ ਔਰ ਨਾਲ ਜੋ ਉਹ ਸਾਨੂੰ ਹੁਕਮ ਦੇਣਗੇ, ਜੋ ਚਾਹਣਗੇ, ਉਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਏਗਾ। ਬਹੁਤ ਬਹੁਤ ਧੰਨਵਾਦ।